ਆ ਦੇਖੋ, ਅਸੀਂ ਹੁਣ ਨਾ ਸਵੇਰੇ ਸਵੇਰੇ ਸਾਢੇ ਪੰਜ ਵਜੇ ਇੱਥੇ ਪਹੁੰਚੇ ਆ, ਹੁਣ ਗੁਰਦੁਆਰਾ ਸਾਹਿਬ ਚੱਲੇ ਆ। ਥੱਕ ਗਏ, ਸਵੇਰੇ ਪੌਣੇ ਚਾਰ ਦੇ ਉੱਠੇ ਹੋਏ ਆ ਅਸੀਂ।
ਆਦਿ ਜੁਗਾਦਿ ਸਰੂਪ ਸੁਯੰਭਵ, ਅਬ ਰੱਛਾ ਮੇਰੀ ਤੁਮ ਕਰੋ। ਸਿੱਖ ਉਬਾਰ ਅਸਿੱਖ ਸੰਘਰੋ, ਦੁਸ਼ਟ ਜਿਤੇ ਉਠਵਤ।
ਨਾਮ ਦੀ ਦਾਤ ਬਖਸ਼ਿਸ਼ ਕਰਨੇ ਸੱਚੇ ਪਾਤਸ਼ਾਹ ਜੀ। ਅੰਮ੍ਰਿਤ ਵੇਲੇ ਦੀ ਸਮਾਪਤੀ ਨੂੰ ਮੁੱਖ ਰੱਖਦਿਆਂ ਘਰ ਪਰਿਵਾਰ ਬੱਚਿਆਂ ਦੀ ਸੁੱਖ ਸ਼ਾਂਤੀ ਚੜ੍ਹਦੀਆਂ ਕਲਾਂ ਵਾਸਤੇ ਆਪ ਜੀਆਂ ਦੇ ਚਰਨ ਸੇਵਕ ਪ੍ਰੀਤਵਾਨ ਸਤਿਕਾਰਯੋਗ ਭਾਈ ਸਰਜੀਵਨ ਸਿੰਘ ਜੀ, ਭਾਈ ਗਿਆਨ ਨਿਰਮਲ ਸਿੰਘ ਜੀ ਅਤੇ ਸਤਿਗੁਰ ਸੂਬੇਦਾਰ ਜਸਵੰਤ ਸਿੰਘ ਜੀ, ਭਾਈ ਗਿਆਨ ਸਿੰਘ ਜੀ, ਪੰਥਕ ਉਮੀਦਵਾਰਾਂ ਦੀ ਚੜ੍ਹਦੀ ਕਲਾ ਜਿੱਤ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜੋਦੜੀ ਸਤਿਗੁਰੂ ਜੀ ਆਪ ਜੀਆਂ ਨੇ ਜਿਸ ਤਰ੍ਹਾਂ ਸਤਿਗੁਰੂ ਜੀ ਜਿੱਤ ਬਖਸ਼ਿਸ਼ ਕੀਤੀ ਹੈ, ਇਸੇ ਤਰ੍ਹਾਂ ਉਹਨਾਂ ਦੇ ਸਿਰ ਤੇ ਮਿਹਰ ਰੱਖ ਰੱਖਣਾ। ਦਰੋਂ ਕਰੋ ਨਾਮ ਦੀ ਦਾਤ ਅਤੇ ਸਤਿਗੁਰੂ ਜੀ ਗੁਰਸਿੱਖੀ ਜੀਵਨ ਹਰ ਅੰਗ ਸੰਗ ਸਹਾਇਕ ਸਹਾਇਤਾ ਕਰਨੀ ਸਤਿਗੁਰੂ ਜੀਓ। ਇਸੇ ਤਰ੍ਹਾਂ ਪੰਥਕ ਕਾਰਜ ਵਾਸਤੇ ਉਹਨਾਂ ਨੂੰ ਮਤ ਬਖਸ਼ਿਸ਼ ਕਰਨੇ, ਕਿਰਪਾ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਜੀ। ਅਤੇ ਸਮੂਹ ਪਰਿਵਾਰਾਂ ਵੱਲੋਂ ਆਪ ਜੀ ਵੱਲੋਂ ਬਖਸ਼ੀ ਹੋਈ ਬੇਅੰਤ ਦਾਤਾਂ ਵਿੱਚੋਂ ਅੰਮ੍ਰਿਤਮਈ ਕੜਾਹ ਪ੍ਰਸਾਦ ਦੀ ਦੇਗ ਸਦਾ ਕਰ ਹਾਜ਼ਰ ਹੈ। ਚਾਹ ਪਾਣੀ ਤੇ ਲੰਗਰਾਂ ਦੀ ਸੇਵਾ ਸਤਿਕਾਰਯੋਗ ਵਾਸੀ ਭਾਈ ਜਰਨੈਲ ਸਿੰਘ ਜੀ ਅਤੇ ਸਤਿਗੁਰੂ ਜੀ ਭਾਈ ਗਿਆਨ ਸਿੰਘ ਜੀ, ਸੂਬੇਦਾਰ ਭਾਈ ਜਸਵੰਤ ਸਿੰਘ ਜੀ, ਭਾਈ ਕੁਲਦੀਪ ਸਿੰਘ ਜੀ ਹਲਵਾਰੇ ਵਾਲੇ ਅਤੇ ਸਤਿਗੁਰੂ ਜੀ ਭਾਈ ਨਿਰੰਜਨ ਸਿੰਘ ਜੀ ਬਾਸਾਂ ਵਾਲੇ, ਸਮੂਹ ਪਰਿਵਾਰਾਂ ਵੱਲੋਂ ਦੇਗ ਤੇ ਲੰਗਰਾਂ ਦੀ ਸੇਵਾ ਵਿੱਚ ਸਦਾ ਕਰ ਹਾਜ਼ਰ ਹਨ। ਦਰ ਪ੍ਰਵਾਨ ਕਰੋ। ਪ੍ਰਵਾਨ ਹੋਈ ਕੜਾਹ ਪ੍ਰਸਾਦ, ਚਾਹ ਪਾਣੀ ਦਾ ਲੰਗਰ ਸੰਗਤ ਵਿੱਚ ਵਰਤੈ ਜੋ ਜੀ ਸਕੈ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਾਪ ਜਪੈ ਸਤਿਗੁਰੂ ਜੀ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਵ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰ।
ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ।